ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਜੀ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਸਤਸੰਗੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਆਓ ਜਿਨੇ ਬੈਠੇ ਹੋ ਦੋਵੇਂ ਹੱਥ ਜੋੜ ਲਓ, ਸਤਿਗੁਰ ਦੇ ਅਦਬ ਸਤਿਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ, ਸੁਰਤੀ ਨਾਲ ਦੀਦਾਰੇ ਕਰਿਓ ਜੀ। ਹੁਣ ਕਿੱਥੇ ਬੈਠੇ ਧੰਨ ਗੁਰੂ ਅਮਰਦਾਸ ਜੀ? ਬੋਲੋ ਕਿੱਥੇ ਬੈਠੇ ਨੇ? ਸਿੰਘਾਸਨ ਤੇ ਬੈਠੇ ਨੇ। ਇੱਕ ਬਜ਼ੁਰਗ ਮਾਤਾ, ਉਹਨੇ ਇੱਕ ਛੋਟੇ ਜਿਹੇ ਬੱਚੇ ਦੀ ਉਂਗਲ ਫੜੀ ਹੋਈ ਹੈ ਤੇ ਉਂਗਲ ਫੜ ਕੇ ਨਾ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਆਉਂਦੀ ਹੈ ਉਹ ਮਾਤਾ। ਆ ਕੇ ਉਹ ਬੱਚਾ ਵੀ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਤੇ ਨਮਸਕਾਰ ਕਰਦਾ ਹੈ, ਉਹ ਮਾਤਾ ਵੀ ਨਮਸਕਾਰ ਕਰਦੀ ਹੈ। ਤੇ ਉਸ ਬਜ਼ੁਰਗ ਮਾਤਾ ਨੇ ਦੋਵੇਂ ਹੱਥ ਜੋੜ ਲਏ ਜੀ। ਦੋਵੇਂ ਹੱਥ ਜੋੜ ਕੇ ਗੁਰੂ ਅਮਰਦਾਸ ਪਿਤਾ ਜੀ ਨੂੰ ਆਖਣ ਲੱਗੀ, ਹੇ ਗੁਰੂ ਅਮਰਦਾਸ ਪਿਤਾ ਜੀ, ਅੱਜ ਮੈਂ ਤੁਹਾਡੇ ਚਰਨਾਂ 'ਚ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਈ ਹਾਂ। ਕੀ ਆਖਿਆ ਜੀ? ਬੋਲੋ। ਅੱਜ ਮੈਂ ਤੁਹਾਡੇ ਚਰਨਾਂ 'ਚ ਇੱਕ ਬੜੀ ਜ਼ਰੂਰੀ ਬੇਨਤੀ ਕਰਨ ਵਾਸਤੇ ਆਈ ਹਾਂ। ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਕਹਿੰਦੇ ਮਾਈ ਕਹਿਣਾ ਕੀ ਚਾਹੁੰਦੀ ਆ, ਖੁੱਲ੍ਹ ਕੇ ਆਖ। ਉਸ ਵੇਲੇ ਉਹ ਮਾਤਾ ਪਤਾ ਕੀ ਕਹਿੰਦੀ? ਕਹਿੰਦੀ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਧੰਨ ਗੁਰੂ ਅਮਰਦਾਸ ਪਿਤਾ ਜੀ, ਤੁਸੀਂ ਨਿਮਾਣਿਆਂ ਦੇ ਮਾਣ ਵੀ ਹੋ, ਨਿਤਾਣਿਆਂ ਦੇ ਤਾਣ ਵੀ ਹੋ, ਨਿਓਟਿਆਂ ਦੀ ਓਟ ਵੀ ਹੋ ਤੇ ਨਿਆਸਰਿਆਂ ਦੇ ਆਸਰਾ ਵੀ ਹੋ। ਸਤਿਗੁਰੂ ਕਿਰਪਾ ਕਰੋ, ਬਖਸ਼ਿਸ਼ ਕਰੋ, ਮੈਨੂੰ ਇਸ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਕੀ ਆਖਿਆ? ਬੋਲੋ। ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਹੁਣ ਗੁਰੂ ਅਮਰਦਾਸ ਪਿਤਾ ਜੀ ਕਦੀ ਉਹ ਮਾਈ ਵੱਲ ਵੇਖਦੇ ਨੇ, ਕਦੀ ਉਹ ਛੋਟੇ ਬੱਚੇ ਵੱਲ ਵੇਖਦੇ ਨੇ। ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਤੇ ਮਾਈ ਕੀ ਕਹਿੰਨੀ ਹੈ? ਸਤਿਗੁਰੂ ਇਹ ਮੇਰਾ ਦੋਹਤਾ ਹੈ, ਦੋਹਤਾ, ਮੈਨੂੰ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਹੈ। ਉਸ ਵੇਲੇ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਉਹ ਮਾਈ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ। ਸਤਿਗੁਰੂ ਕਿਉਂ ਨਾ ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਕਰਾਂ? ਉਹ ਮਾਈ, ਆਪਣੇ ਦੋਹਤੇ ਦੇ ਭਵਿੱਖ ਦੀ ਚਿੰਤਾ ਨਾ ਕਰ, ਇਹਦੇ ਦਰ ਤੇ ਆ ਕੇ ਵੱਡੇ ਵੱਡੇ ਚਿੰਤਾਵਾਂ ਵਾਲਿਆਂ ਦੇ ਭਵਿੱਖ ਸਵਾਰੇ ਜਾਇਆ ਕਰਨਗੇ। ਉਹ ਦੋਹਤਾ ਕੌਣ ਸੀ? ਗੁਰਮੁਖੋ ਆਖੋ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਤਹ ਅਤੋਲ ਤੂੰ ਤੇਰਾ ਅੰਤਰਾ ਪਾਰਾ ਵਾਰਿਆ, ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ, ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਾਪ ਪਰਵਾਰਿਆ, ਧੰਨ ਸੋ ਤੇਰਾ ਥਾਨ ਹੈ। ਬੋਲੋ ਧੰਨ ਸੋ ਤੇਰਾ ਸੱਚ ਤੇਰਾ ਪੈਸਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਬੋਲੋ ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਧਾਰਿਆ। ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਉਹ ਮਾਈ ਸ਼ਾਇਦ ਤੂੰ ਨਾ ਵੇਖੇ, ਮਾਈ ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਸੰਸਾਰ ਵੇਖੇਗਾ। ਜੇ ਕੋਈ ਮੰਗਤਾ ਵੀ ਇਹਦੇ ਦਰ ਤੇ ਆ ਜਾਏਗਾ ਨਾ, ਮੰਗਤਾ ਵੀ ਸ਼ਰਧਾ ਦੇ ਨਾਲ ਇਹਦੇ ਦਰ ਤੋਂ ਇੱਕ ਮਿੱਟੀ ਦਾ ਕਣਕਾ ਕਿਣਕਾ ਚੁੱਕ ਕੇ ਵੀ ਮੱਥੇ ਨੂੰ ਲਾ ਲੇਗਾ, ਉਹਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਣਗੇ। ਅੱਜ ਹੁੰਦੇ ਕਿ ਨਹੀਂ ਹੁੰਦੇ ਪੁੱਠੇ ਲੇਖ ਸਿੱਧੇ? ਗੁਰੂ ਰਾਮਦਾਸ ਦੇ ਦਰ ਤੇ ਗੁਰੂ ਭਾਗਾਂ ਵਾਲੇ ਜਾ ਕੇ ਕੋਈ ਸ਼ਰਧਾ ਨਾਲ ਇੰਨਾ ਆਖੇ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਿਓ। ਗੁਰਮੁਖੋ ਪਰਕਰਮਾਂ ਦੇ ਵਿੱਚੋਂ ਕਿਸੇ ਨੁੱਕਰ ਦੇ ਵਿੱਚੋਂ ਇੱਕ ਮਿੱਟੀ ਦਾ ਕਿਣਕਾ ਚੁੱਕ ਕੇ ਜੇ ਕੋਈ ਸ਼ਰਧਾ ਨਾਲ ਮੱਥੇ ਨੂੰ ਲਾ ਲਵੇ, ਅੱਜ ਗੁਰੂ ਰਾਮਦਾਸ ਪਿਤਾ ਜੀ ਉਹਦੇ ਪੁੱਠੇ ਲੇਖ ਵੀ ਸਿੱਧੇ ਕਰ ਦਿੰਦੇ ਨੇ। ਕੋਈ ਸਮਾਂ ਘੁੰਗਣੀਆਂ ਵੇਚੀਆਂ, ਬਚਪਨ ਦੀ ਉਮਰ ਹੈ। ਅੱਜ ਕਿਉਂ ਗੁਰਮੁਖ ਇਹ ਪ੍ਰਕਰਨ ਲਿਆ ਹੈ? ਅੱਜ ਭਾਗਾਂ ਵਾਲਿਓ ਜੋ ਪੰਦਰਾਂ ਸੌ ਚੁਹੱਤਰ ਦੇ ਵਿੱਚ ਫਿਰ ਗੁਰੂ ਅਮਰਦਾਸ ਪਿਤਾ ਜੀ ਨੇ ਗੁਰੂ ਰਾਮਦਾਸ ਪਿਤਾ ਜੀ ਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾਇਆ, ਪਾ ਗੁਰਤਾ ਗੱਦੀ ਦਿੱਤੀ। ਅੱਜ ਗੁਰੂ ਅਮਰਦਾਸ ਪਿਤਾ ਜੀ ਨੇ ਗੁਰਤਾ ਗੱਦੀ ਗੁਰੂ ਰਾਮਦਾਸ ਪਿਤਾ ਨੂੰ ਦਿੱਤੀ ਅੱਜ ਦੇ ਦਿਨ। ਤੇ ਅੱਜ ਗੁਰੂ ਰਾਮਦਾਸ ਪਿਤਾ ਦਾ ਗੁਰਿਆਈ ਗੁਰਪੁਰਬ ਹੈ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੋਰ ਸਮੂਹ ਸਿੱਖ ਪੰਥ ਬਹੁਤ ਸ਼ਰਧਾ ਨਾਲ ਮਨਾ ਰਿਹਾ ਹੈ। ਤੇ ਸਾਰੀਆਂ ਸੰਗਤਾਂ ਨੇ ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਇੱਥੇ ਬੈਠੇ ਹੋ, ਗੁਰੂ ਰਾਮਦਾਸ ਪਿਤਾ ਜੀ ਗੁਰਿਆਈ ਗੁਰਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਬਚਪਨ ਦੀ ਉਮਰ ਵਿੱਚ ਪਹਿਲਾਂ ਮਾਤਾ ਜੀ ਅਕਾਲ ਚਲਾਣਾ ਕਰ ਗਏ, ਫਿਰ ਪਿਤਾ ਜੀ ਅਕਾਲ ਚਲਾਣਾ ਕਰ ਗਏ।
ਨਾਨੀ ਪਹੁੰਚਦੀ ਹੈ ਗੁਰਮੁਖੋ ਲਾਹੌਰ। ਕੁਝ ਸਮਾਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਘਰ ਦੇ ਗੁਜ਼ਾਰੇ ਵਾਸਤੇ ਘੁੰਗਣੀਆਂ ਵੇਚੀਆਂ ਨੇ। ਗੁਰੂ ਰਾਮਦਾਸ ਪਿਤਾ ਨੇ ਬਚਪਨ ਦੀ ਉਮਰ, ਨਾਮ ਸੀ ਭਾਈ ਜੇਠਾ, ਸਿਰ ਤੇ ਛਾਬਾ ਚੁੱਕਿਆ ਘੁੰਗਣੀਆਂ ਵਾਲਾ। ਉਸ ਤੋਂ ਬਾਅਦ ਬਾਸਰ ਕੇ ਇੱਥੇ ਨਾਨੀ ਜੀ ਦੇ ਨਾਲ ਆ ਗਏ, ਇੱਥੇ ਘੁੰਗਣੀਆਂ ਵੇਚੀਆਂ। ਫਿਰ ਜਦੋਂ ਗੁਰੂ ਅਮਰਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣਦੇ ਨੇ, ਗੋਇੰਦਵਾਲ ਸਾਹਿਬ ਸੇਵਾ ਹੋ ਰਹੀ ਹੈ, ਫਿਰ ਉੱਥੇ ਚਲੇ ਗਏ ਨਾਨੀ ਜੀ ਨਾਲ। ਫਿਰ ਉੱਥੇ ਗੁਰਮੁਖੋ ਇਹੋ ਜਿਹੀ ਸੇਵਾ ਕੀਤੀ, ਇਹੋ ਜਿਹੀ ਸੇਵਾ ਕੀਤੀ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਧੰਨ ਗੁਰੂ ਅਮਰਦਾਸ ਪਿਤਾ ਦੇ ਮਹਿਲ ਆਖਣ ਲੱਗੇ ਗੁਰੂ ਅਮਰਦਾਸ ਪਿਤਾ ਜੀ ਨੂੰ, ਸਤਿਗੁਰੂ ਜੀ ਸਾਡੀ ਸੁਪੁੱਤਰੀ ਭਾਨੀ ਜਵਾਨ ਹੋ ਗਈ ਹੈ, ਕੋਈ ਯੋਗ ਵਰ ਵੇਖੋ ਇਹਦੇ ਵਾਸਤੇ, ਇਹਦਾ ਵਿਆਹ ਕਰੀਏ। ਤੇ ਸਹਿ ਸੁਭਾਈ ਗੁਰੂ ਅਮਰਦਾਸ ਪਿਤਾ ਜੀ ਨੇ ਆਖਿਆ ਸੀ ਕਿ ਕਿਹੋ ਜਿਹਾ ਵਰ ਚਾਹੀਦਾ ਹੈ। ਸਾਡਾ ਇਤਿਹਾਸ ਕਹਿੰਦਾ ਸਾਹਮਣੇ ਗੁਰੂ ਰਾਮਦਾਸ ਪਿਤਾ ਜੀ, ਚੌੜਾ ਮੱਥਾ ਹੈ, ਸਿਰ ਤੇ ਨਾ ਕਾਰ ਸੇਵਾ ਵਾਲੀ ਟੋਕਰੀ ਚੁੱਕੀ ਹੋਈ ਹੈ, ਤੁਰੇ ਆ ਰਹੇ ਨੇ। ਸਤਿਗੁਰ ਦੇ ਮਹਿਲ ਸਾਡੇ ਮਾਤਾ ਜੀ ਲੱਗੇ, ਮਾਤਾ ਜੀ ਆਖਣ ਲੱਗੇ ਕਿ ਇਹੋ ਜਿਹਾ ਚਾਹੀਦਾ ਹੈ, ਜੇਠੇ ਵਰਗਾ ਚਾਹੀਦਾ ਹੈ, ਭਾਨੀ ਵਾਸਤੇ ਇਹੋ ਜਿਹਾ ਵਰ ਚਾਹੀਦਾ ਹੈ। ਉਸ ਵੇਲੇ ਧੰਨ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਕਹਿੰਦੇ ਫਿਰ ਭਾਈ ਜੇਠੇ ਵਰਗਾ ਸਾਰੀ ਦੁਨੀਆ 'ਚ ਭਾਈ ਜੇਠਾ ਹੀ ਹੈ, ਇਹੋ ਜਿਹਾ ਹੋਰ ਕੋਈ ਨਹੀਂ। ਭਾਗਾਂ ਵਾਲਿਓ, ਗੁਰੂ ਅਮਰਦਾਸ ਪਿਤਾ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਦਾ ਫਿਰ ਵਿਆਹ ਗੁਰੂ ਰਾਮਦਾਸ ਪਿਤਾ ਜੀ ਨਾਲ ਕੀਤਾ। ਗੁਰੂ ਘਰ ਬੜੀ ਸੇਵਾ ਕੀਤੀ, ਇਹੋ ਜਿਹੀ ਸੇਵਾ ਕੀਤੀ, ਇਹੋ ਜਿਹੀ ਸੇਵਾ ਕੀਤੀ ਗੁਰਮੁਖੋ। ਉਹ ਸੇਵਾ ਦੇ ਸਦਕੇ ਗੁਰਮੁਖੋ ਇੱਕ ਦਿਨ ਧੰਨ ਗੁਰੂ ਰਾਮਦਾਸ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ। ਬਾਬਾ ਸੁੰਦਰ ਜੀ ਵੀ ਫਿਰ ਗੁਰੂ ਰਾਮਦਾਸ ਦੀ ਵਡਿਆਈ ਦੇਖਦੇ ਨੇ, ਕਹਿੰਦੇ ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਬੋਲੋ, ਕਹੇ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਏ ਜੀਓ। ਬੋਲੋ, ਸਭ ਜਗਤ ਪੈਰੀ, ਬੋਲੋ ਕਿਆ, ਸਭ ਜਗਤ ਪੈਰੀ, ਸਭ ਜਗਤ ਪੈਰੀ। ਅੱਜ ਸਾਰਾ ਸੰਸਾਰ ਗੁਰੂ ਰਾਮਦਾਸ ਪਿਤਾ ਦੇ ਚਰਨਾਂ ਤੇ ਨਮਸਕਾਰ ਪਿਆ ਕਰਦਾ ਹੈ।
ਕੋਈ ਇੱਕ ਵਾਰ ਅੰਦਰੋਂ ਗੁਰਮੁਖ ਗੁਰੂ ਰਾਮਦਾਸ ਪਿਤਾ ਨੂੰ ਧੰਨ ਕਹਿ ਦਵੇ, ਧੰਨ ਸਤਿਗੁਰੂ ਜੀ ਉਹਦੇ ਸਾਰੇ ਦੁੱਖ ਵੀ ਦੂਰ ਕਰ ਦਿੰਦੇ ਨੇ, ਉਹਦੀਆਂ ਅੱਖਾਂ ਦਾ ਹਨੇਰਾ ਵੀ ਦੂਰ ਕਰ ਦਿੰਦੇ ਨੇ। ਜਿਹੜੀਆਂ ਰਿੱਧੀਆਂ ਸਿੱਧੀਆਂ ਲੈਣ ਨੂੰ ਤਪੀਆਂ ਨੇ ਕਈ ਕਈ ਸਾਲ ਤਪ ਕੀਤਾ, ਕਈ ਕਈ ਸਾਲ ਧੂਣੀਆਂ ਵਿੱਚ ਬੈਠੇ, ਉਹ ਰਿੱਧੀਆਂ ਸਿੱਧੀਆਂ ਇੱਕ ਵਾਰ ਕੋਈ ਸ਼ਰਧਾ ਨਾਲ ਧੰਨ ਗੁਰੂ ਰਾਮਦਾਸ ਨੂੰ ਧੰਨ ਕਹਿ ਦੇਵੇ, ਉਹ ਰਿੱਧੀਆਂ ਸਿੱਧੀਆਂ ਵੀ ਮਿਲ ਜਾਂਦੀਆਂ ਨੇ। ਇਹ ਨਾ ਆਖਿਓ Bhai Gurcharn Singh ਜੀ ਇਹ ਗੱਲ ਕਹਿ ਰਹੇ ਨੇ, ਪਰ ਉਹ ਸਤਿਗੁਰੂ ਜੀ ਦੀ ਬਾਣੀ ਭੱਟ ਬਲ ਜੀ ਕਹਿ ਰਹੇ ਨੇ। ਕੀ ਕਹਿੰਦੇ ਭੱਟ ਬਲ ਜੀ? ਕਹਿੰਦੇ ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਕਹਿੰਦੇ ਹਨੇਰਾ ਅੱਖਾਂ ਦਾ ਦੂਰ ਹੋ ਜਾਏਗਾ ਇੱਕ ਖਿੰਨ ਵਿੱਚ। ਕਦੋਂ? ਜਦੋਂ ਕੋਈ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖੇਗਾ। ਆਖੋ ਧੰਨ ਗੁਰੂ ਰਾਮਦਾਸ ਜੀ। ਫਿਰ ਆਖੋ ਜੀ ਧੰਨ ਗੁਰੂ ਰਾਮਦਾਸ ਜੀ। ਮੈਂ ਇੱਕ ਬੇਨਤੀ ਕਰਾਂ, ਜਦੋਂ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖਣਾ ਨਾ, ਉਦੋਂ ਕੰਜੂਸੀ ਨਾ ਕਰਿਆ ਕਰੋ। ਬੜੇ ਵੱਡੇ ਵੱਡੇ ਲਾਭ ਜੀ ਇਹਦੇ, ਦੁੱਖ ਵੀ ਦੂਰ ਹੁੰਦੇ ਨੇ, ਹਿਰਦੇ 'ਚ ਨਾਮ ਵੀ ਚੱਲ ਜਾਂਦਾ ਹੈ, ਰਿੱਧੀਆਂ ਸਿੱਧੀਆਂ ਵੀ ਮਿਲ ਜਾਂਦੀਆਂ ਨੇ, ਜੰਮ ਵੀ ਕੋਲ ਨਹੀਂ ਆਉਂਦੇ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਸਤਿਗੁਰੂ ਜੀ ਜੇ ਗੁਰੂ ਰਾਮਦਾਸ ਪਿਤਾ ਨੂੰ ਧੰਨ ਆਖੀਏ ਤੇ ਕੀ ਮਿਲਦਾ ਹੈ? ਸਤਿਗੁਰੂ ਅੱਗੋਂ ਤੁਹਾਨੂੰ ਜਵਾਬ ਦੇਣਗੇ। ਕੀ ਆਖਣਗੇ ਸਤਿਗੁਰੂ? ਕਹਿੰਦੇ ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਗੁਰੂ ਰਾਮਦਾਸ ਪਿਤਾ ਜੀ, ਜਿਨੀ ਤੁਧਨੋ ਧੰਨ ਕੀਆ ਤਿਨ ਜਮ ਨੇੜ ਨਾ ਆਇਆ। ਆਖੋ ਧੰਨ ਗੁਰੂ ਰਾਮਦਾਸ ਜੀ। ਫਿਰ ਆਖੋ ਜੀ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਜੈ ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟੇ ਖਿਨ। ਜੈ ਸਤਿਗੁਰ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ। ਹਿਰਦੇ ਕਹਿੰਦੇ ਹਿਰਦੇ ਨੂੰ, ਕਹਿੰਦੇ ਹਿਰਦੇ 'ਚ ਨਾਮ ਚੱਲ ਜਾਏਗਾ। ਅਸੀਂ ਕਹਿੰਦੇ ਨਾ ਨਾਮ ਦਾ ਰਸ ਨਹੀਂ ਆਉਂਦਾ, ਅਸੀਂ ਬਾਣੀ ਪੜ੍ਹਦੇ ਹਾਂ ਰਸ ਜਿਹਾ ਨਹੀਂ ਆਉਂਦਾ। ਸਤਿਗੁਰੂ ਕਿਰਪਾ ਕਰੋ ਰਸ ਆ ਜਾਵੇ, ਹਿਰਦੇ 'ਚ ਨਾਮ ਚੱਲ ਜਾਵੇ। ਤੇ ਕਿੱਡਾ ਸੌਖਾ ਢੰਗ ਦੱਸਿਆ ਬਲ ਭੱਟ ਜੀ ਨੇ। ਕਹਿੰਦੇ ਗੁਰੂ ਰਾਮਦਾਸ ਨੂੰ ਧੰਨ ਕਹਿ, ਤੇਰੇ ਹਿਰਦੇ 'ਚ ਨਾਮ ਵੀ ਚੱਲ ਜਾਏਗਾ। ਜੈ ਸਤਿਗੁਰੂ ਸਿਮਰੰਤ ਹਿਰਦੇ ਹਰ ਨਾਮ ਦਿਨੋਂ ਦਿਨ। ਜੈ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ। ਅੰਦਰਲੇ ਕਲੇਸ਼, ਅੰਦਰਲੇ ਦੁੱਖ ਵੀ ਦੂਰ ਹੋ ਜਾਣਗੇ। ਇੱਕ ਬਾਹਰ ਦੀ ਤਪਤ ਹੁੰਦੀ ਗੁਰਮੁਖ, ਅੰਦਰ ਦੀ ਹੁੰਦੀ ਆ।
ਅੰਦਰ ਦੀ ਤਪਸ਼ ਵੀ ਦੂਰ ਹੋ ਜਾਵੇਗੀ। ਕਦੋਂ? ਜਦੋਂ ਪਿਆਰ ਨਾਲ ਆਖਾਂਗੇ ਧੰਨ ਗੁਰੂ ਰਾਮਦਾਸ ਜੀ। ਫਿਰ ਆਖੋ ਜੀ ਧੰਨ ਗੁਰੂ ਰਾਮਦਾਸ ਜੀ। ਜੈ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੇ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਬੋਲੋ, ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ। ਅਸੀਂ ਕਹਿੰਦੇ ਘਰ 'ਚ ਗਰੀਬੀ ਬੜੀ ਆ, ਬਰਕਤ ਨਹੀਂ ਪੈਂਦੀ ਪਈ, ਗਰੀਬੀ ਕਿਵੇਂ ਦੂਰ ਹੋਏਗੀ? ਬਲ ਭੱਟ ਜੀ ਗੁਰੂ ਗ੍ਰੰਥ ਸਾਹਿਬ 'ਚ ਕਹਿ ਰਹੇ ਨੇ, ਕਹਿੰਦੇ ਭਲਿਆ ਆ ਮੈਂ ਦੱਸਾਂ, ਚਾਹੁੰਨਾ ਗਰੀਬੀ ਦੂਰ ਹੋ ਜਾਵੇ, ਬੜਾ ਸੌਖਾ ਢੰਗ ਹੀ। ਕਿ ਕੀ ਸੌਖਾ ਢੰਗ ਆ? ਕਹਿੰਦੇ ਇੱਕ ਵਾਰ ਅੰਦਰੋਂ ਸ਼ਰਧਾ ਦੇ ਨਾਲ ਗੁਰੂ ਰਾਮਦਾਸ ਨੂੰ ਧੰਨ ਕਹਿ ਦੇ ਬਸ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਜੈ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਬੋਲੋ ਮਿਲ ਸੰਗਤ। ਪੜੋਗੇ ਸਾਰੇ ਪਿਆਰ ਦੇ ਕਰੀ ਇਹ ਪੰਕਤੀ ਪੜ੍ਹਦੀ ਹੈ ਗੁਰਮੁਖ, ਨਾਲ ਨਾਲ ਜਿਵੇਂ ਸਤਿਗੁਰ ਕਿਰਪਾ ਕਰਨਗੇ। ਇੱਕ ਚੋਂ ਚਵਾਂ ਚਵਾਂ ਦੀ ਆਵਾਜ਼ ਆਵੇ। ਅੱਜ ਗੁਰੂ ਰਾਮਦਾਸ ਪਿਤਾ ਦਾ ਗੁਰਿਆਈ ਗੁਰਪੁਰਬ ਹੈ, ਤਾਂ ਅੱਜ ਵੱਡੀਆਂ ਦਾਤਾਂ ਲੈਣੀਆਂ ਸਤਿਗੁਰੂ ਕੋਲੋਂ। ਉਧਰ ਦੀ ਸਤਾਈ ਤਰੀਕ ਨੂੰ ਗੁਰਮੁਖ ਹੋਇਆ ਚੁਪਹਿਰਾ ਅੱਜ। ਆਓ ਪਿਆਰ ਦੇ ਨਾਲ ਗੁਰੂ ਰਾਮਦਾਸ ਨੂੰ ਮਿਲ ਕੇ ਧੰਨ ਕਹੀਏ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਗੱਜ ਕੇ ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਮਿਲ
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਵਾਹ ਵਾਹ ਸਾਰੇ ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਬਲ ਭੱਟ ਜੀ ਕਹਿੰਦੇ ਸੰਗਤ ਬੈਠ ਕੇ ਗੁਰੂ ਰਾਮਦਾਸ ਨੂੰ ਧੰਨ ਕਹਿ, ਅੱਖਾਂ ਦਾ ਹਨੇਰਾ ਵੀ ਦੂਰ ਹੋ ਜਾਏਗਾ ਖਿੰਨ ਵਿੱਚ ਇੱਕ। ਜੇ ਸਤਿਗੁਰੂ ਸਿਮਰੰਤ ਨੈਣ ਕੇ ਤੇ ਮਨ ਮਿਟੇ ਖਿੰਨ। ਜੈ ਸਤਿਗੁਰੂ ਸਿਮਰੰਤ ਹਿਰਦੇ ਹਰ ਨਾਮ ਦਿਨਾਂ ਉਹਦੇ ਨਾਮ ਵਿੱਚ ਚੱਲ ਜਾਏਗਾ। ਜੈ ਸਤਿਗੁਰੂ ਸਿਮਰੰਤ ਜੀ ਕੀ ਤਪਤ ਮਿਟਾਵੇ, ਤਪਤ ਵੀ ਖਤਮ ਹੋ ਜਾਏਗੀ ਅੰਦਰਲੀ ਬਾਹਰਲੀ। ਜੈ ਸਤਿਗੁਰੂ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੇ, ਸੋਈ ਰਾਮਦਾਸ ਗੁਰ ਬਲ ਭੰਨ, ਮਿਲ ਸੰਗਤ ਧੰਨ ਧੰਨ ਕਰੋ। ਜੈ ਸਤਿਗੁਰੂ ਲਗ ਪ੍ਰਭ ਪਾਈਐ, ਸੋ ਸਤਿਗੁਰੂ ਸਿਮਰੋ ਨਰੋ। ਕਹਿੰਦੇ ਗੁਰੂ ਰਾਮਦਾਸ ਨੂੰ ਪ੍ਰੇਮ ਦੇ ਨਾਲ ਧੰਨ ਕਿਹਾ, ਤੂੰ ਅੰਦਰੋਂ ਧੰਨ ਕਿਹਾ, ਗਰੀਬੀ ਵੀ ਦੂਰ ਹੋ ਜਾਏਗੀ, ਦੁੱਖ ਵੀ ਦੂਰ ਹੋ ਜਾਣਗੇ, ਜਮਾਂ ਦੇ ਡਰ ਤੋਂ ਵੀ ਬਚ ਜਾਏਗਾ ਤੂੰ, ਹਿਰਦੇ 'ਚ ਨਾਮ ਵੀ ਚੱਲ ਜਾਏਗਾ। ਵੱਡੀ ਰਾਤ ਹਿਰਦੇ 'ਚ ਨਾਮ। ਮੇਰਾ ਦਿਲ ਕਰਦਾ ਇੱਕ ਵਾਰ ਫਿਰ ਪੰਕਤੀ ਬੋਲ ਲਈ ਇਹ ਵਾਲੀ, ਮਿਲ ਸੰਗਤ ਧੰਨ ਧੰਨ ਕਰੋ। ਜੋ ਪਿੱਛੇ ਭੈਣਾਂ ਬੈਠੀਆਂ ਉਹਨਾਂ ਨੇ ਨਹੀਂ ਬੋਲਿਆ, ਤੁਸੀਂ ਵੀਰੋ ਸਟੇਜ ਤੇ ਬੈਠੇ ਗੱਜ ਕੇ ਬੋਲਿਓ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਮਿਲ ਸੰਗਤ ਧੰਨ ਧੰਨ ਕਰੋ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗਰੀਬੀ ਵੀ ਦੂਰ ਹੁੰਦੀ ਹੈ, ਰਿੱਧੀਆਂ ਸਿੱਧੀਆਂ ਮਿਲ ਜਾਂਦੀਆਂ ਨੇ, ਹਿਰਦੇ 'ਚ ਨਾਮ ਵੀ ਚੱਲ ਜਾਂਦਾ ਹੈ, ਤਪਤ ਵੀ ਖਤਮ ਹੋ ਜਾਂਦੀ ਹੈ ਅੰਦਰਲੀ ਬਾਹਰਲੀ। ਭਾਗਾਂ ਵਾਲਿਓ, ਜਿਹਲਮ ਤਾਂ ਆਉਂਦਾ ਹੈ, ਵਪਾਰ ਕਰਨ ਵਾਸਤੇ ਘਰ 'ਚ ਅੱਤ ਦੀ ਗਰੀਬੀ ਹੈ। ਇੱਥੇ ਅੰਮ੍ਰਿਤਸਰ ਦੇ ਕੋਲ ਆਉਂਦਾ ਹੈ, ਸੋਚਦਾ ਕੰਮ ਕੀ ਕਰਾਂ। ਮਾਂ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ। ਮੈਂ ਕੋਈ ਸਾਖੀ ਨਹੀਂ ਗੁਰਮੁਖੋ, ਸਾਖੀ ਸੁਣੀ ਨਹੀਂ ਤੁਸੀਂ ਕਈ ਵਾਰ ਅੱਗੇ। ਘੁੰਗਣੀਆਂ ਬਣਾਤੀਆਂ ਮਾਂ ਨੇ ਤੇ ਪੁੱਛਿਆ ਕਿਸੇ ਨੂੰ, ਕੋਈ ਅੰਮ੍ਰਿਤਸਰ ਵਿੱਚ ਗੁਰੂ ਕੀ ਨਗਰੀ 'ਚ ਕੋਈ ਹੈ ਕੋਈ ਇਹੋ ਜਿਹੀ ਜਗ੍ਹਾ ਜਿੱਥੇ ਘੁੰਗਣੀਆਂ ਜਲਦੀ ਵਿਕ ਜਾਣ? ਕਹਿੰਦੇ ਹਾਂ, ਗੁਰੂ ਰਾਮਦਾਸ ਦਾ ਘਰ ਹੈ, ਉੱਥੇ ਬੜੀਆਂ ਹੀ ਸੰਗਤਾਂ ਆਉਂਦੀਆਂ ਨੇ, ਉੱਥੇ ਜਾ ਕੇ ਛਾਬਾ ਲਾ ਆਪਣਾ, ਘੁੰਗਣੀਆਂ ਜਲਦੀ ਵਿਕ ਜਾਣਗੀਆਂ। ਨਾਮ ਹੈ ਜੀ ਸੋਮਾ, ਜਿਹਨੂੰ ਅਸੀਂ ਸਤਿਕਾਰ ਨਾਲ ਭਾਈ ਸੋਮਾ ਜੀ ਆਖਦੇ ਹਾਂ। ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਗੁਰੂ ਰਾਮਦਾਸ ਦੇ ਘਰ ਦੇ ਬਾਹਰ ਵਾਲੇ ਘੁੰਗਣੀਆਂ ਦਾ ਛਾਬਾ ਲਾਉਂਦਾ ਹੈ ਜੀ। ਕੁਝ ਦਿਨ ਬੀਤਦੇ ਨੇ, ਇੱਕ ਦਿਨ ਉਹ ਭਾਗਾਂ ਵਾਲਾ ਦਿਨ ਆ ਗਿਆ ਗੁਰਮੁਖੋ। ਅੱਜ ਗੁਰੂ ਰਾਮਦਾਸ ਪਿਤਾ ਦੀ ਬਖਸ਼ਿਸ਼ ਹੋਣ ਲੱਗੀ ਇਹਦੇ ਉੱਪਰ। ਅੱਤ ਦੀ ਗਰੀਬੀ ਹੈ, ਗਰੀਬੀ ਦਾ ਸਤਾਇਆ ਹੋਇਆ ਗੁਰਮੁਖ ਇਸ ਨਗਰੀ ਵਿੱਚ ਆਇਆ ਸੀ। ਜਦੋਂ ਅੱਜ ਛਾਬਾ ਲਾ ਕੇ ਅਜੇ ਖਲੋਤਾ ਪਿਆ ਹੈ, ਅੱਜ ਗੁਰੂ ਰਾਮਦਾਸ ਪਿਤਾ ਜੀ ਕੋਲੋਂ ਲੰਘਦੇ ਪਏ ਨੇ ਤੇ ਇੱਕਦਮ ਗੁਰੂ ਰਾਮਦਾਸ ਦੀ ਪਿਆਰ ਭਰੀ ਨਜ਼ਰ, ਪਿਆਰ ਭਰੀ ਨਿਗਾਹ ਇਹਦੇ ਛਾਬੇ ਵੱਲ ਗਈ। ਆਖੋ ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਜਦੋਂ ਪਿਆਰ ਭਰੀ ਨਜ਼ਰ ਗਈ ਨਾ, ਇੱਕਦਮ ਇੱਕਦਮ ਗੁਰੂ ਰਾਮਦਾਸ ਪਿਤਾ ਜੀ ਨੂੰ ਆਪਣਾ ਬਚਪਨ ਯਾਦ ਆ ਗਿਆ। ਗੁਰੂ ਰਾਮਦਾਸ ਜੀ ਆਪਣੇ ਮਨ 'ਚ ਸੋਚਦੇ ਨੇ, ਕਹਿੰਦੇ ਉਹ ਜੇਠਿਆ, ਇੱਕ ਦਿਨ ਤੂੰ ਵੀ ਇਸੇ ਤਰ੍ਹਾਂ ਹੀ ਘੁੰਗਣੀਆਂ ਵੇਚਦਾ ਹੁੰਦਾ ਸਾਂ ਛਾਬਾ ਲਾ ਕੇ। ਵੇਖ ਲਓ ਅੱਜ ਸ੍ਰਿਸ਼ਟੀ ਦੇ ਮਾਲਕ ਨੇ, ਪਰ ਉਹ ਸਮਾਂ ਨਹੀਂ ਭੁੱਲੇ ਗੁਰੂ ਰਾਮਦਾਸ ਪਿਤਾ ਜੀ। ਸੰਸਾਰ ਦੇ ਲੋਕਾਂ ਨੂੰ ਸਮਝਾਤਾ ਗੁਰੂ ਰਾਮਦਾਸ ਪਿਤਾ ਜੀ ਨੇ, ਹੇ ਸੰਸਾਰ ਦੇ ਲੋਕੋ, ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਓ, ਪਰ ਪਿਛਲਾ ਸਮਾਂ ਆਪਣੇ ਕਦੀ ਨਾ ਭੁੱਲੋ। ਤੇ ਕੀ ਸ਼ਬਦ ਉਚਾਰਨ ਕਰਦੇ ਧੰਨ ਗੁਰੂ ਰਾਮਦਾਸ ਜੀ ਉਸ ਵੇਲੇ? ਕੀ ਕਹਿੰਦੇ? ਕਹਿੰਦੇ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬਤ ਜਾਨੋ ਤੁਮ ਹਰ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਬੋਲੋ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰੂ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਗ ਸੰਤਾਪੇ, ਸਭ ਸੋਗ ਸੰਤਾਪੇ। ਉਹ ਸਮਾਂ ਗੁਰਮੁਖ ਯਾਦ ਆ ਗਿਆ। ਤੇ ਗੁਰੂ ਰਾਮਦਾਸ ਜੀ ਆਪ ਚੱਲ ਕੇ ਇਹਦੇ ਛਾਬੇ ਦੇ ਕੋਲ ਗਏ। ਤੇ ਪੁਰਖਾ ਤੇਰਾ ਨਾਮ ਕੀ ਹੈ? ਵੀ ਸੋਮਾ। ਘੁੰਗਣੀਆਂ ਵੇਚਦਾ? ਹਾਂ ਸਤਿਗੁਰੂ ਜੀ।
ਕਿੰਨੀ ਕੁ ਵਟਕ ਵੱਟੀ ਹੈ? ਸਤਿਗੁਰੂ ਇੰਨੀ ਵਟਕ ਵੱਟੀ ਹੈ ਵੀ ਸਾਨੂੰ ਮਾਇਆ ਦੀ ਲੋੜ ਹੈ। ਇੱਥੇ ਮਜ਼ਦੂਰ ਲੱਗੇ ਨੇ ਸੇਵਾ ਦੇ ਵਿੱਚ, ਉਹਨਾਂ ਨੂੰ ਦਿਹਾੜੀ ਦੇਣੀ ਹੈ, ਇਹ ਮਾਇਆ ਸਾਨੂੰ ਦੇ ਦੇ। ਕਹਿੰਦੇ ਇੱਕ ਮਿੰਟ ਨਹੀਂ ਲਾਇਆ। ਭਾਈ ਸੋਮੇ ਨੇ ਆਪਣੀ ਮਾਇਆ ਜਿੰਨੀ ਵਟਕ ਵੱਟੀ ਸੀ, ਇੱਕਦਮ ਗੁਰੂ ਰਾਮਦਾਸ ਪਿਤਾ ਦੀ ਤਲੀ ਤੇ ਰੱਖ ਦਿੱਤੀ ਮਾਇਆ। ਉਹ ਅੱਜ ਉਹ ਤਲੀ ਤੇ ਮਾਇਆ ਗੁਰਮੁਖ ਰੱਖੀ ਜਿਹੜੀ ਤਲੀ ਧੰਨ ਗੁਰੂ ਰਾਮਦਾਸ ਪਿਤਾ ਜੀ ਦੀ ਤਿੰਨਾਂ ਲੋਕਾਂ ਦੇ ਵਿੱਚ ਰੋਜੀ ਦੇ ਰਹੀ ਹੈ। ਹਰ ਜੀਉ ਨਾਮ ਪੜਿਓ ਰਾਮਦਾਸ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਕਹਿੰਦੇ ਛੇ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ, ਛੇ ਦਿਨ, ਪੰਜ ਦਿਨ ਵਟਕ ਦਿੰਦੇ ਰਹੇ, ਗੁਰੂ ਰਾਮਦਾਸ ਆਪ ਚੱਲ ਕੇ ਜਾਂਦੇ ਰਹੇ ਭਾਈ ਸੋਮੇ ਦੇ ਛਾਬੇ ਤੇ, ਤੇ ਭਾਈ ਸੋਮਾ ਵਟਕ ਦਿੰਦਾ ਰਿਹਾ। ਫਿਰ ਛੇਵੇਂ ਦਿਨ ਭਾਈ ਸੋਮਾ ਜੀ ਗੁਰੂ ਰਾਮਦਾਸ ਸੰਗਤ ਦਾ ਰੁਝੇਵਾਂ ਸੀ, ਆਪ ਚਲਾ ਗਿਆ। ਹੇ ਗੁਰੂ ਰਾਮਦਾਸ ਪਿਤਾ ਜੀ, ਅੱਜ ਤੁਸੀਂ ਵਟਕ ਲੈਣ ਵਾਸਤੇ ਆਏ ਨਹੀਂ, ਤੇ ਅੱਜ ਗੁਰੂ ਗੁਰੂ ਰਾਮਦਾਸ ਦੀ ਕਿਰਪਾ ਦੇ ਸਦਕੇ ਭਾਈ ਸੋਮਾ ਅੰਦਰੋਂ ਰੱਜ ਚੁੱਕਿਆ ਹੈ, ਰੱਜ ਗਿਆ ਅੰਦਰੋਂ। ਗੁਰੂ ਰਾਮਦਾਸ ਪਿਤਾ ਨੇ ਉਹ ਪੌੜੀ ਚੜ੍ਹਾਤੀ ਗੁਰਮੁਖੋ, ਅੰਦਰ ਸੰਤੋਖ ਦੇ ਦਿੱਤਾ, ਸੰਤੋਖ ਦੀ ਪੌੜੀ। ਅੰਦਰੋਂ ਰੱਜ ਚੁੱਕਿਆ ਹੈ ਭਾਈ ਸੋਮਾ। ਇਹ ਬੜੀ ਵੱਡੀ ਅਵਸਥਾ ਹੁੰਦੀ ਜੇ। ਤੁਸੀਂ ਆਪਣੇ ਆਲੇ ਦੁਆਲੇ ਵੇਖ ਲਓ, ਕਈ ਵਾਰ ਆਪਣੇ ਵੱਲ ਅਸੀਂ ਝਾਤੀ ਪਾ ਲਈਏ, ਕਿੰਨੀ ਕਿੰਨੀ ਮਾਇਆ ਹੁੰਦੀ ਗੁਰਮੁਖ, ਪਰ ਅੰਦਰ ਸੰਤੋਖ ਨਹੀਂ ਆਉਂਦਾ, ਅੰਦਰ ਤ੍ਰਿਸ਼ਨਾ ਨਹੀਂ ਬੁਝਦੀ ਗੁਰਮੁਖੋ। ਤ੍ਰਿਸ਼ਨਾ ਬੁਝੇ ਹਰ ਕੇ ਨਾਮ, ਅੰਦਰ ਸੰਤੋਖ ਨਹੀਂ ਆਉਂਦਾ। ਅੱਜ ਭਾਈ ਸੋਮਾ ਅੰਦਰੋਂ ਰੱਜ ਚੁੱਕਿਆ ਹੈ ਭਾਗਾਂ ਵਾਲਿਓ। ਆਖਣ ਲੱਗਾ, ਸਤਿਗੁਰੂ ਅੱਜ ਤੁਸੀਂ ਆਏ ਨਹੀਂ ਮੇਰੇ ਕੋਲ ਵਟਕ ਲੈਣ ਵਾਸਤੇ। ਤੇ ਉਸ ਵੇਲੇ ਸਤਸੰਗੀਓ ਗੁਰੂ ਰਾਮਦਾਸ ਪਿਤਾ ਨੇ ਆਪਣੀ ਤਲੀ ਕੀਤੀ ਤੇ ਭਾਈ ਸੋਮੇ ਨੇ ਵਟਕ ਰੱਖੀ। ਤੇ ਗੁਰੂ ਰਾਮਦਾਸ ਜੀ ਕਦੀ ਉਹ ਵਟਕ ਵੱਲ ਵੇਖਦੇ ਨੇ ਤੇ ਕਦੀ ਭਾਈ ਸੋਮੇ ਦੇ ਮੁਖ ਵੱਲ ਵੇਖਦੇ ਨੇ। ਕਹਿੰਦੇ, ਸੋਮਿਆ ਇੱਕ ਗੱਲ ਦੱਸ, ਦਿਨੋਂ ਦਿਨ ਤੇਰੀ ਵਟਕ ਘਟਦੀ ਕਿਉਂ ਜਾ ਰਹੀ ਹੈ? ਸਤਿਗੁਰੂ ਅਸੀਂ ਬਹੁਤ ਗਰੀਬ ਹਾਂ, ਸਾਡੇ ਕੋਲ ਬਹੁਤੀ ਰਾਸ ਨਹੀਂ ਹੈ। ਪਹਿਲੇ ਦਿਨ ਵਟਕ ਆਪ ਨੂੰ ਦੇ ਦਿੱਤੀ, ਦੂਸਰੇ ਦਿਨ ਦੀ ਵਟਕ ਆਪ ਨੂੰ ਆਪ ਨੂੰ ਦੇ ਦਿੱਤੀ। ਸਤਿਗੁਰੂ ਵਟਕ ਦਿਨੋਂ ਦਿਨ ਘਟਦੀ ਘਟਦੇ ਆ, ਅੱਜ ਇਹ ਅਖੀਰਲੀ ਵਟਕ ਹੈ, ਘਰ ਤੋਂ ਰਸਤ ਕੋਈ ਨਹੀਂ, ਸਵੇਰੇ ਛਾਬਾ ਲੱਗ ਜਾਵੇ। ਹੇ ਗੁਰੂ ਰਾਮਦਾਸ ਜੀ, ਕੱਲ੍ਹ ਨੂੰ ਇਹ ਛਾਬਾ ਵੀ ਨਹੀਂ ਲੱਗੇਗਾ ਮੇਰਾ, ਅਸੀਂ ਬਹੁਤ ਗਰੀਬ ਹਾਂ। ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਭਾਈ ਸੋਮਿਆ ਤੂੰ ਗਰੀਬ ਨਹੀਂ, ਤੂੰ ਤਾਂ ਸ਼ਾਹ ਵਾਂ ਸ਼ਾਹ। ਨਹੀਂ ਸਤਿਗੁਰੂ ਜੀ ਮੈਂ ਬਹੁਤ ਗਰੀਬ ਹਾਂ। ਨਹੀਂ ਸੋਮਿਆ ਤੂੰ ਸ਼ਾਹ ਵਾਂ ਸ਼ਾਹ। ਨਹੀਂ ਸਤਿਗੁਰੂ ਮੈਂ ਤਾਂ ਬਹੁਤ ਗਰੀਬ ਹਾਂ, ਗਰੀਬੀ ਕਰਕੇ ਹੀ ਇੱਥੇ ਤੇਰੇ ਦਰ ਤੇ ਆ ਕੇ ਛਾਬਾ ਲਾਇਆ ਸੀ ਮਹਾਰਾਜ ਜੀ। ਹੁਣ ਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਇਹ ਬਾਰ-ਬਾਰ ਗਰੀਬ ਕਹਿ ਰਹੇ ਆ, ਅਸੀਂ ਇਹਨੂੰ ਸ਼ਾਹ ਕਹਿ ਰਹੇ ਹਾਂ। ਹੁਣ ਗੁਰੂ ਦੇਣ ਤੇ ਆਵੇ ਤੇ ਸਿੱਖ ਕਿੱਥੇ ਭੱਜੇ ਗੁਰਮੁਖੋ? ਗੁਰੂ ਝੋਲੀ ਭਰਨ ਤੇ ਆਵੇ ਤੇ ਸਿੱਖ ਕਿੱਥੇ ਜਾਵੇ ਗੁਰਮੁਖੋ? ਹੁਣ ਗੁਰੂ ਰਾਮਦਾਸ ਜੀ ਕਹਿੰਦੇ ਇਹਦੀ ਝੋਲੀ ਭਰਨੀ ਆ।
ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਉਹ ਸੋਮਿਆ ਫਿਰ ਇੱਕ ਗੱਲ ਦੱਸ, ਜਿਹੜਾ ਕਿਸੇ ਨੂੰ ਕੋਈ ਦੇਵੇ ਉਹ ਸ਼ਾਹ ਹੁੰਦਾ ਹੈ, ਜਿਹੜਾ ਕਿਸੇ ਕੋਲ ਕੁਝ ਲਵੇ ਉਹ ਸ਼ਾਹ ਹੁੰਦਾ ਹੈ। ਮਹਾਰਾਜ ਜਿਹੜਾ ਕਿਸੇ ਨੂੰ ਕੋਈ ਦੇਵੇ ਉਹ ਸ਼ਾਹ ਹੁੰਦਾ ਹੈ। ਫਿਰ ਸੋਮਿਆ ਛੇ ਦਿਨ ਸਾਨੂੰ ਵਟਕ ਕਿਹਨੇ ਦਿੱਤੀ? ਸਤਿਗੁਰੂ ਬੱਚਾ ਸੀ ਗੁਰਮੁਖੋ ਜੀ, ਸਤਿਗੁਰੂ ਮੈਂ ਤੁਹਾਨੂੰ ਵਟਕ ਦਿੱਤੀ। ਤੇ ਉਸ ਵੇਲੇ ਗੁਰੂ ਰਾਮਦਾਸ ਪਿਤਾ ਜੀ ਆਖਣ ਲੱਗੇ, ਫਿਰ ਸੋਮਿਆ ਸ਼ਾਹ ਕੌਣ ਹੋਇਆ? ਬੜੇ ਭੋਲੇ ਜਿਹੇ ਮੁਖੜੇ ਨਾਲ ਆਖਣ ਲੱਗਾ, ਸਤਿਗੁਰੂ ਫਿਰ ਸ਼ਾਹ ਤਾਂ ਫਿਰ ਮੈਂ ਹੋਇਆ ਨਾ। ਹੇ ਗੁਰੂ ਰਾਮਦਾਸ ਪਿਤਾ ਜੀ, ਫਿਰ ਸ਼ਾਹ ਤਾਂ ਫਿਰ ਮੈਂ ਹੋਇਆ। ਸਤਿਗੁਰੂ ਬੜੇ ਪ੍ਰਸੰਨ ਹੋਏ, ਘੁੱਟ ਕੇ ਗਲ ਦੇ ਨਾਲ ਲਿਆ, ਗਲ ਦੇ ਨਾਲ ਲਾ ਲਿਆ, ਆਖਿਆ ਭਾਈ ਸੋਮਿਆ ਕੱਲਾ ਸ਼ਾਹ ਨਹੀਂ ਤੂੰ, ਤੂੰ ਸ਼ਾਹਾਂ ਦਾ ਸ਼ਾਹ ਹੋਵੇਂਗਾ। ਵਰ ਦਿੱਤਾ ਭਾਈ ਸੋਮਾ ਸ਼ਾਹਾਂ ਦਾ ਸ਼ਾਹ ਬੇਪਰਵਾਹ। ਜਾ ਭਾਈ ਸੋਮਿਆ ਇਹ ਵਰ ਤੇਰੀਆਂ ਕੁੱਲਾਂ ਤੱਕ ਚੱਲੇਗਾ, ਕੁੱਲਾਂ ਤੱਕ। ਐਸੀ ਗੁਰੂ ਰਾਮਦਾਸ ਨੇ ਪਿਤਾ ਜੀ ਨੇ ਕਿਰਪਾ ਕੀਤੀ। ਫਿਰ ਭਾਈ ਸੋਮੇ ਦੀ ਕੁੱਲ ਤੋਂ ਹੋਏ ਨੇ ਭਾਈ ਮਿਹਰ ਸ਼ਾਹ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੇਵਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਨੇ ਇਹਨਾਂ ਦੀ ਸੇਵਾ ਤੇ ਖੁਸ਼ ਆ ਕੇ ਬਖਸ਼ਿਸ਼, ਪਤਾ ਕੀ ਬਖਸ਼ਿਸ਼ ਕੀਤੀ ਸੀ ਗੁਰੂ ਗੁਰੂ ਗੋਬਿੰਦ ਸਿੰਘ ਨੇ? ਕਿਹੜੀ ਬਖਸ਼ਿਸ਼ ਕੀਤੀ? ਕਹਿੰਦੇ ਫਰਜ਼ੰਦ ਬਖਸ਼ੰਦ। ਭਾਈ ਮਿਹਰ ਸ਼ਾਹ ਤੇ ਇਹ ਕਿਰਪਾ ਕੀਤੀ ਗੁਰਮੁਖੋ। ਅੱਜ ਵੀ ਭਾਈ ਸੋਮੇ ਦੀ ਕੁੱਲ ਚੱਲਦੀ ਪਈ ਆ, ਲੋਕ ਉਹਨਾਂ ਨੂੰ ਸ਼ਾਹ ਜੀ ਸ਼ਾਹ ਜੀ ਕਹਿੰਦੇ ਨੇ ਗੁਰਮੁਖੋ। ਭਾਈ ਅਵਤਾਰ ਸ਼ਾਹ ਜੀ ਦਿੱਲੀ ਵਾਲੇ, ਹੋਰ ਕਈ ਗੁਰਮੁਖੋ ਇਹਨਾਂ ਦੇ ਕੁੱਲ ਦੇ ਵਿੱਚ ਅੱਜ ਵੀ ਨੇ। ਤੇ ਅੱਜ ਕਿਸੇ ਚੀਜ਼ ਦੀ ਕਮੀ ਨਹੀਂ ਇਹਨਾਂ ਦੀ ਕੁੱਲ ਦੇ ਵਿੱਚ ਗੁਰਮੁਖੋ। ਕਿਹਦੀ ਕਿਰਪਾ? ਗੁਰੂ ਰਾਮਦਾਸ ਪਿਤਾ ਜੀ ਦੀ। ਕੀਤਾ ਕੀ ਸੀ ਭਾਈ ਸੋਮੇ ਨੇ ਗੁਰਮੁਖੋ? ਬਸ ਗੁਰੂ ਰਾਮਦਾਸ ਨੂੰ ਧੰਨ ਆਖਿਆ ਸੀ ਅੰਦਰੋਂ, ਅੰਦਰੋਂ ਧੰਨ ਆਖਿਆ। ਗੁਰੂ ਰਾਮਦਾਸ ਨੇ ਇਹੋ ਜਿਹੀ ਬਖਸ਼ਿਸ਼ ਕਰਤੀ ਗੁਰਮੁਖੋ, ਅੱਖਾਂ ਦਾ ਹਨੇਰਾ ਵੀ ਦੂਰ ਕਰ ਦਿੱਤਾ, ਸਿੱਧੀਆਂ ਸਿੱਧੀਆਂ ਵੀ ਦੇ ਦਿੱਤੀਆਂ, ਹਿਰਦੇ 'ਚ ਨਾਮ ਵੀ ਚਲਾ ਦਿੱਤਾ ਸੀ ਗੁਰਮੁਖੋ। ਕਦੋਂ? ਜਦੋਂ ਗੁਰੂ ਰਾਮਦਾਸ ਨੂੰ ਧੰਨ ਨੇ ਆਖਿਆ। ਕੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਆਓ ਇਹ ਪੰਕਤੀ ਪੜ੍ਹ ਲਈ ਇੱਕ ਵਾਰ, ਫਿਰ ਸਮਾਪਤੀ ਕਰਦੇ ਹਾਂ।
ਧੰਨ ਗੁਰੂ ਰਾਮਦਾਸ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ,
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ,
ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਰਿਆਂ ਨੂੰ ਨਾਮ ਬਾਣੀ ਨਾਲ ਜੋੜਨ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।